ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਜੀ ਕਿਵੇਂ ਇੱਕ ਛੋਟੀ ਜਿਹੀ ਜਗ੍ਹਾ ਦੇ ਵਿੱਚ ਵੀ ਬਰੀਡ ਜਿਹੜੀ ਤਿਆਰ ਕੀਤੀ ਜਾ ਸਕਦੀ ਹੈ। ਤੇ ਵੀਡੀਓ ਦੇ ਸ਼ੁਰੂ ਦੇ ਵਿੱਚ ਇੱਕ ਦੱਸ ਦਿੰਦੇ ਹਾਂ ਜੀ, ਕੋਈ ਵੀ ਪਸ਼ੂ ਵਿਕਾਊ ਨਹੀਂ ਹੈਗਾ। ਵਿਕਾਊ ਵਾਸਤੇ ਕੋਈ ਵੀ ਬੰਦਾ ਫੋਨ ਨਾ ਕਰੇ ਜੀ। ਇਹ ਡਾਕਟਰ ਸਾਹਿਬ ਨੇ ਆਪ ਖੁਦ ਬਰੀਡ ਤਿਆਰ ਕੀਤੀ ਆਪਣੇ ਘਰੇ। ਜਿਵੇਂ ਫਾਰਮਰਾਂ ਦੇ ਘਰੇ ਚੰਗਾ ਸੀਮਨ ਲਾਉਂਦੇ ਆ, ਉਵੇਂ ਆਪਣੇ ਘਰੇ ਲਾ ਕੇ ਇਹਨਾਂ ਨੇ ਆਪਣੀ ਬਰੀਡ ਤਿਆਰ ਕਰ ਲਈ ਹੈ। ਅੱਗੇ ਇਹਨਾਂ ਨੇ ਜਿਹੜਾ ਬਾਹਰ ਸ਼ੈੱਡ ਬਣਾਉਣਾ ਸ਼ੁਰੂ ਹੋ ਗਿਆ ਫਾਰਮ ਜਿਹੜਾ, ਇਹ ਪਸ਼ੂ ਸਾਰੇ ਉੱਥੇ ਸ਼ਿਫਟ ਹੋਣੇ ਆ। ਇਹ ਸਾਰੇ ਜਿਹੜੇ ਨੇ ਇਹ ਚੰਗੇ ਸੀਮਨਾਂ ਦੇ ਨੇ ਜਿਹੜੇ ਖੜੇ ਨੇ। ਥੋੜਾ ਜਿਹਾ ਬੰਨਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਡਿਫਰੈਂਸ ਆਉਂਦਾ ਹੀ ਹੈ। ਤੇ ਚੰਗੇ ਦੁੱਧ ਤੇ ਵਹਿੜਾਂ ਚੱਲਦੀਆਂ ਨੇ। ਜਰਸੀ ਬਰੀਡ ਬਾਈ ਤਿਆਰ ਕਰੀ ਬੈਠਾ ਘਰੇ। ਮੈਂ ਆਇਆ ਸੀ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਪਿੰਡ ਹੈਗਾ ਮੰਝਵਿੰਡ। ਤੇ ਡਾਕਟਰ ਸਾਹਿਬ ਨਾਲ ਕਰਾਉਣੇ ਤੁਹਾਡੀ ਗੱਲਬਾਤ, ਆਪਾਂ ਪੁੱਛਦੇ ਹਾਂ ਡਿਟੇਲ ਸਾਰੇ ਪਸ਼ੂਆਂ ਦੀ ਤੇ ਕੀ ਇਹਨਾਂ ਦੇ ਏਰੀਆ ਦੇ ਵਿੱਚ ਪਸ਼ੂ ਪਾਲਣ ਦਾ ਰੁਝਾਨ ਕੀ ਹੈ। ਤੇ ਡਾਕਟਰ ਸਾਹਿਬ ਦੀ ਵੀ ਉਮਰ ਛੋਟੀ ਹਾਲੇ, ਛੋਟੀ ਉਮਰ 'ਚ ਹੀ ਡਾਕਟਰੀ ਸਿੱਖ ਲਈ ਸੀ ਉਹਨਾਂ ਨੇ। ਤੇ ਨਾਲ ਇਹਨਾਂ ਕੋਲ ਨੀਲੀ ਰਾਵੀ ਦੀਆਂ ਦੋ ਮੱਝਾਂ ਚੰਗੀਆਂ ਖੜੀਆਂ ਨੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਨਾਮ ਜੀ?
ਨਾਮ ਜੁਗਰਾਜ ਸਿੰਘ ਜੀ, ਪਿੰਡ ਗੋਪਾਲਪੁਰਾ, ਮੱਝਵਿੰਡ ਗੋਪਾਲਪੁਰਾ, ਤਹਿਸੀਲ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਠੀਕ ਹੈ ਵੀਰੇ, ਧੰਨਵਾਦ ਜੀ। ਵੀਰੇ, ਇਹ ਜਿਹੜੀ ਤੁਸੀਂ ਡਾਕਟਰੀ ਲਾਈਨ ਸਟਾਰਟ ਕੀਤੀ ਨੂੰ ਲਗਭਗ ਕਿੰਨੇ ਸਾਲ ਹੋ ਗਏ?
ਮੈਨੂੰ ਸੱਤ ਤੋਂ ਅੱਠ ਸਾਲ ਹੋ ਗਏ ਜੀ ਇਹ ਫੀਲਡ 'ਚ ਆਏ ਨੂੰ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹ ਜਿਹੜੀ ਬਰੀਡ ਆਪਣੇ ਘਰੇ ਖੜੀ ਹੈ, ਇਹ ਸਾਰੀ ਆਪਣੇ ਹੱਥਾਂ ਦੀ ਹੈ?
ਹਾਂਜੀ, ਆਪਣੇ ਹੱਥਾਂ ਦੀ ਆ, ਨਾਰਮਲ ਗਾਵਾਂ ਚੋਂ ਹੀ ਤਿਆਰ ਕੀਤੀਆਂ ਜੀ।
ਅੱਛਾ,
ਅੱਗੇ ਹੋਰ ਵਧੀਆ ਯਾਨੀ ਕਿ ਸੀਮਨ ਵਰਤਾਂਗੇ ਤੇ ਹੋਰ ਵਧੀਆ ਤਿਆਰ ਕਰਾਂਗੇ।
ਇਹ ਤੁਸੀਂ ਜਮਾਂ ਨਾਰਮਲ ਗਾਵਾਂ ਚੋਂ ਆ ਜਰਸੀ ਬਰੀਡ ਤਿਆਰ ਕਰ ਲਈ ਹੈ?
ਹਾਂਜੀ ਹਾਂਜੀ, ਬਿਲਕੁਲ ਆਮ ਗਾਵਾਂ ਤੋਂ ਹੀ ਲਈਆਂ ਜੀ ਇਹ ਗਾਵਾਂ। ਮਤਲਬ ਕੋਈ ਵੀ ਜਾਂ ਕੋਈ ਨਹੀਂ ਮੁੱਲ ਦਾ ਜੀ, ਇਹਨਾਂ ਚੋਂ ਵੇਚੀਆਂ ਨੇ।
ਵੀ ਕੋਈ ਪਸ਼ੂ ਆਪਣਾ ਜਿਹੜਾ ਖੜਾ ਘਰੇ ਮੁੱਲ ਨਹੀਂ ਖਰੀਦਿਆ ਹੋਇਆ? ਠੀਕ ਹੈ,
ਜਗ੍ਹਾ ਦੀ ਪ੍ਰੋਬਲਮ ਕਰਕੇ, ਯਾਨੀ ਕਿ ਪਹਿਲਾਂ ਆਪਣੇ ਕੋਲੇ ਜਗ੍ਹਾ ਦਾ ਅਰੇਂਜਮੈਂਟ ਨਹੀਂ ਸੀ ਤੇ ਵੇਚੀਆਂ ਜ਼ਰੂਰ ਨੇ, ਮਤਲਬ ਲਈ ਕੋਈ ਨਹੀਂ ਹੈਗੀ।
ਠੀਕ ਹੈ,
ਦੋ ਤਿੰਨ ਗਾਵਾਂ ਵੇਚੀਆਂ ਵਾ, ਤਿੰਨ ਕੁ ਵੱਡੀਆਂ ਮੱਝਾਂ ਵੇਚੀਆਂ ਜੀ।
ਠੀਕ ਹੈ। ਹੁਣ ਤਾਂ ਬਾਹਰ, ਠੀਕ ਹੈ,
ਹੁਣ ਆਪਣੀ ਜਗ੍ਹਾ ਦੀ ਤਿਆਰੀ ਹੋ ਚੁੱਕੀ ਆ ਹੁਣ।
ਬਾਹਰ ਬਣ ਰਹੀ ਹੈ ਨਾ?
ਹਾਂਜੀ, ਬਣ ਗਈ ਹੈ ਜੀ। ਹੁਣ ਉੱਥੇ ਲੈ ਕੇ ਜਾਣੇ, ਬਸ ਸ਼ਿਫਟ ਕਰ ਦੇਣੇ ਆ ਤੇ ਫਿਰ ਬਸ ਅਗਲੀ ਵੀਡੀਓ ਤੁਹਾਨੂੰ ਉੱਥੋਂ ਹੀ ਦਿਖਾਵਾਂਗੇ।
ਬਣ ਗਈ ਆ। ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਤੇ ਵੀਰੇ ਜਿਵੇਂ ਆ ਫਸਟ ਨੰਬਰ ਤੇ ਖੜੀ ਹੈ, ਇਹ ਕਿਹੜੇ ਸੀਮਨ ਦੀ ਹੈ?
ਇਹ ਏ ਬੀ ਐਸ ਦੇ ਜੀ, ਸੈਮਸੰਗ ਸੀਵਨ ਦੀ ਹੈ।
ਅੱਛਾ, ਏ ਬੀ ਐਸ ਦੇ ਸੀਮਨ ਦੀ ਆ।
ਹਾਂਜੀ।
ਜਿਹੜੀ ਬੈਠੀ ਆ ਇਹਨੂੰ ਤਾਂ ਲੰਪੀ ਹੋ ਗਈ ਸੀ ਨਾ?
ਹਾਂਜੀ, ਇਹ ਲੰਪੀ ਦਾ ਕਰਕੇ ਇਹਦੀ ਥੋੜ੍ਹੀ ਜਿਹੀ ਲੱਤ ਖਰਾਬ ਆ ਜੀ। ਉੱਦਾਂ ਇਹ ਜਾਣੀ ਕਿ ਆਪਣੀ ਚ ਹਾਂਜੀ, ਚਾਲੀ ਇੱਕ ਛਪੰਜਾ ਦੀ ਹੈ ਜੀ।
ਇਹਦੀ ਆਹ ਜਿਹੜੀ ਲੱਤ ਆ ਨਾ, ਇਹ ਥੋੜੀ ਜਿਹੀ ਖਰਾਬ ਆ, ਉਹ ਵੈੜ ਚੰਗੀ ਆ। ਚਾਲੀ ਇੱਕ ਛਪੰਜਾ ਦੀ ਹੈ।
ਹਾਂਜੀ।
ਤੇ ਆਹ ਜਿਹੜੀ ਸਾਹਮਣੇ ਵੱਡੀ ਖੜੀ ਹੈ?
ਇਹ ਬੌਂਡ ਦੀ ਆ ਜੀ, ਹਿਸਾਰ ਦਾ ਸੀਮਨ ਆਇਆ ਸੀਗਾ ਬੌਂਡ।
ਠੀਕ ਆ, ਬੌਂਡ।
ਹਾਂਜੀ, ਉਹਦੀ ਹੈ ਜੀ।
ਇਹ ਕਿੰਨਾ ਕੁ ਦੁੱਧ ਕੱਢਦੀ ਬੌਂਡ ਵਾਲੀ?
ਇਹ ਬੌਂਡ ਵਾਲੀ ਜੀ ਸਤਾਈ ਤੋਂ ਅਠਾਈ ਕਿੱਲੋ ਦੁੱਧ ਦਿੰਦੀ ਹੈ ਜੀ।
ਠੀਕ ਹੈ।
ਯਾਨੀ ਕਿ ਇਹਦੀਆਂ ਹੀ ਤਿੰਨੇ ਵੱਛੀਆਂ ਨੇ।
ਅੱਛਾ, ਇਹ ਤਿੰਨੇ ਵੈੜਾਂ ਇਹਦੀਆਂ ਨੇ ਬੌਂਡ ਵਾਲੀ?
ਇਹ ਤਿੰਨੇ ਵੈੜਾਂ ਇਹਦੀਆਂ ਨੇ, ਚੌਥੀ ਵੀ ਇਹਦੀ ਆ, ਉਹ ਲਾਸਟ ਵਾਲੀ ਕਾਰਨਰ 'ਚ ਜਿਹੜੀ ਵੱਜੀ ਆ, ਯਾਨੀ ਕਿ ਚਵੇਂ ਹੀ ਇਹਦੀਆਂ ਨੇ।
ਉਹ ਕਿਹੜੇ ਸੀਮਨ ਦੀ ਸੀ ਇੱਧਰ ਵਾਲੀ?
ਬਾਕੀ ਇੱਧਰ ਵਾਲੀ ਕੋਈ ਯਾਦ ਨਹੀਂ ਮੈਨੂੰ ਅਜੇ।
ਆ ਬੈਠੇ ਆ ਜੀ।
ਕਾਪੀ ਤੋਂ ਵੇਖ ਕੇ ਦੱਸੂਗਾ।
ਇਹ ਕਾਪੀ ਤੇ ਲਿਖਿਆ ਜੀ ਇਹਦਾ ਵੀ।
ਹਾਂਜੀ।
ਤੇ ਇੱਕ ਆਹ ਵੈੜ ਆ ਜਿਹੜੀ,
ਇਹ ਵੀ ਇਹਦੀ ਹੈ ਪੰਜਾਹ ਜ਼ੀਰੋ ਬਾਹਠ ਦੀ ਹੈ ਜੀ।
ਆਹ ਪੰਜਾਹ ਜ਼ੀਰੋ ਬਾਹਠ ਦੀ, ਇਹ ਕਿੰਨੇ ਦੁੱਧ ਤੇ ਚੱਲਦੀ ਹੈ?
ਇਹ ਜਾਣੀ ਕਿ ਸੱਚ ਸਤਾਈ ਅਠਾਈ ਕਿਲੋ ਤੇ ਚੱਲਦੀ ਹੈ ਜੀ, ਹੁਣ ਰਿਪੀਟ ਕਰਦੀ ਪਈ ਥੋੜਾ ਜਿਹਾ।
ਅੱਛਾ, ਰਿਪੀਟ।
ਹਾਂਜੀ।
ਠੀਕ ਹੈ। ਤੇ ਅੱਗੇ ਆਪਣੀ ਜਿਹੜੀ ਐਚ ਐਫ ਆ ਗਈ, ਡਸਟਰ
ਉਹ ਡਸਟਰ ਦੀ ਆ ਜੀ। ਅੱਗੇ ਹਾਂਜੀ, ਹੌਟ ਸਟਾਰ ਤੋਂ ਗੱਭਣ ਆ।
ਹੌਟ ਸਟਾਰ ਲੱਗਿਆ।
ਹਾਂਜੀ।
ਠੀਕ ਹੈ। ਤੇ ਉਸ ਤੋਂ ਵੱਡੀ ਜਿਹੜੀ ਪਰਲੇ ਪਾਸੇ ਖੜੀ?
ਉਹ ਸਮੇਂ ਤੋਂ ਪਹਿਲਾਂ ਹੀ, ਪਰ ਮੈਨੂੰ ਯਾਦ ਨਹੀਂ ਹੈ, ਜਾਣੀ ਕਿ ਉਹ ਆਪਣੇ ਹੱਥਾਂ ਦਾ ਸੀਮਨ ਨਹੀਂ ਲੱਗਾ।
ਅੱਛਾ, ਆਪਣੇ ਹੱਥਾਂ ਦੀ ਨਹੀਂ ਬਰੀਡ ਗਈ,
ਵੱਛੀ ਪਾਲੀ ਆਪਣੇ ਹੱਥਾਂ ਨਾਲ ਹੀ ਆ, ਪਰ ਸੀਮਨ ਕਿਸੇ ਹੋਰ ਨੇ ਲਾਇਆ ਜੀ।
ਸੀਮਨ ਕਿਸੇ ਹੋਰ ਨੇ ਲਾਇਆ।
ਹਾਂਜੀ।
ਠੀਕ ਹੈ। ਤੇ ਆਹ ਜਿਹੜੀ ਝੋਟੀ ਖੜੀ ਹੈ,
ਇਹ ਆਪਣੀ ਅਲਬਖਸ਼ ਬੁੱਲ ਦੀ ਹੈ ਜੀ।
ਆਹ ਅਲਬਖਸ਼ ਦੀ ਹੈ ਜੀ, ਜਿਹੜੀ ਸਾਹਮਣੇ ਦੇਖ ਰਹੇ ਹੋ।
ਹਾਂਜੀ।
ਇਹ ਕਿੰਨੇ ਕੁ ਦੁੱਧ ਤੇ ਚੱਲਦੀ ਵੀਰੇ?
ਇਹ ਜਾਣੀ ਕਿ ਪਿਛਲੇ ਸਾਲ ਸੂਏ ਦੋਂਦੀ ਸੂਈ ਸੀ ਤੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਇਹਨੇ ਦਿੱਤਾ ਜੀ।
ਹੂੰ ਵੀਰੇ ਆ ਬਾਰਾਂ ਤੋਂ ਤੇਰਾਂ ਕਿਲੋ ਤੇ ਚੱਲਦੀ ਆ, ਅਲਬਖਸ਼ ਬੁੱਲ ਦੀ ਹੈ। ਤੇ ਆਮ ਆਮ ਸਾਂਭ ਦੇ ਵਿੱਚ ਹੀ ਬਾਈ ਕੰਮ ਚਲਾਉਂਦਾ, ਕਿਉਂਕਿ ਇਹਨਾਂ ਨਾਲ ਅੱਗੇ ਫਾਰਮ ਵਧਾਉਣਾ ਤਾਂ ਦੁੱਧ ਦਾ ਕੰਮ ਜ਼ਿਆਦਾ।
ਦਸ ਤੋਂ ਪੰਦਰਾਂ ਦਿਨ ਰਹਿੰਦੇ ਸੂਣ ਚ ਹੁਣ ਇਹਦੇ।
ਆਹ ਲਾਹੌਰੀ ਦੀ ਹੈ,
ਹਾਂਜੀ, ਇਹ ਲਾਹੌਰੀ ਦੀ ਹੈ ਜੀ, ਇਹ ਚੌਦਾਂ ਕਿਲੋ ਦਿੱਤਾ ਦੋਂਦੀ ਨੇ।
ਇਹਨੇ ਚੌਦਾਂ ਦਿੱਤਾ।
ਹੁਣ ਛਿੱਗੀ ਦੂਜੇ ਸੂਏ ਸੂਗੀ।
ਇਹ ਮਾਂ ਦੋਵਾਂ ਦੀ ਇੱਕ ਅੱਗੇ ਅਲੱਗ-ਅਲੱਗ ਨੇ?
ਨਹੀਂ, ਅਲੱਗ ਅਲੱਗ ਨੇ ਜੀ, ਦੋਨਾਂ ਦੀ ਇੱਕ ਹੀ ਉਮਰ ਆ, ਸੇਮ ਦੇਣੀ ਪਹਿਲੇ ਸੂਏ ਤੇ ਵੀ ਗੱਭਣ ਹੋਈਆਂ ਇਹ, ਸੇਮ ਦੇਣੀ ਹੁਣ ਦੂਜੇ ਸੂਏ ਤੇ ਆ। ਇੱਕ ਦੇ ਇੱਕ ਹੀ ਤਰੀਕ ਤੇ ਇਹਨਾਂ ਦੇ ਦੋਵਾਂ ਦੇ ਦਿਨ ਪੂਰੇ ਹੋਣੇ ਆ ਜੀ।
ਅੱਛਾ ਅੱਛਾ, ਇੱਕੋ ਤਰੀਕ ਦੀ।
ਹਾਂਜੀ ਹਾਂਜੀ।
ਆਹ ਤਾਂ ਦੂਜੀ ਆ ਗਈ ਮੁਰਾ ਚ ਨਾ।
ਹਾਂਜੀ, ਇਹ ਵੱਡੀ ਮੱਝ ਹੈ ਜੀ ਮੋਰਾ ਦੀ।
ਠੀਕ ਹੈ। ਅਲੱਗ-ਅਲੱਗ ਸੀਮਨਾਂ ਦੇ ਬਾਈ ਕੋਲ ਬੱਚੇ ਆ। ਤੇ ਆਹ ਜਿਹੜੀ ਆ ਕੱਟੀ ਕੱਟਾ?
ਹਾਂਜੀ। ਇਹ ਕੱਟਾ ਆ ਜੀ।
ਅੱਛਾ, ਇਹ ਕਿਹੜੇ ਸੀਮਨ ਦਾ?
ਇਹ ਗੋਪੀ ਬੰਦ ਆ ਜੀ।
ਅੱਛਾ, ਗੋਪੀ ਵਨ ਲਾਇਆ। ਠੀਕ ਹੈ।
ਹਾਂਜੀ।
ਸੋਹਣੇ ਸੋਹਣੇ ਬੱਚੇ ਆ ਜੀ। ਡਾਕਟਰ ਸਾਹਿਬ, ਸੋਹਣੀ ਬਰੀਡ ਤਿਆਰ ਕਰੀ ਬੈਠੇ ਹੋ ਤੁਸੀਂ।
ਹਾਂਜੀ।
ਇੱਕ ਵੱਛੀ ਬਾਹਰ ਆ ਉੱਤੇ ਫਾਰਮ ਤੇ ਨਾ?
ਦੋ ਵੱਛੀਆਂ ਬਾਹਰ ਆ ਜੀ ਉੱਥੇ।
ਅੱਛਾ, ਦੋ ਵੱਛੀਆਂ ਨੇ ਉੱਥੇ।
ਹਾਂਜੀ, ਤੇ ਦੋ ਝੋਟੀਆਂ ਨੇ, ਦੋ ਕੱਟੇ ਵੀ ਨੇ ਉੱਥੇ।
ਠੀਕ ਹੈ। ਅੱਛਾ ਅੱਛਾ।
ਹਾਂਜੀ।
ਤੇ ਆਹ ਤਾਂ ਡਾਕਟਰ ਸਾਹਿਬ ਬਹੁਤ ਸੋਹਣੀ ਬਰੀਡ ਹੈ ਤੁਹਾਡੀ।
ਹਾਂਜੀ ਹਾਂਜੀ।
ਤੇ ਬਾਈ ਦੱਸਿਓ, ਲਾਈਕ ਕਮੈਂਟ ਕਰਿਓ ਜਰੂਰ, ਦੱਸਿਓ ਤੁਹਾਨੂੰ ਜਿਹੜੀ ਡਾਕਟਰ ਸਾਹਿਬ ਦਾ ਕੰਮ ਕਿਵੇਂ ਲੱਗਿਆ। ਜੇਕਰ ਕੋਈ ਸਲਾਹ ਲੈਣੀ ਹੈ, ਤੁਸੀਂ ਗੱਲਬਾਤ ਕਰਨੀ ਹੈ ਤਾਂ ਨੰਬਰ ਸਕਰੀਨ ਦੇ ਉੱਪਰ ਚੱਲਦਾ, ਕਰ ਲਿਓ। ਧੰਨਵਾਦ ਜੀ।